ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ, ਖਾਸ ਕਰਕੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੇ ਨੌਜਵਾਨ ਮੁੰਡੇ ਅੱਜ ਕੱਲ੍ਹ ਆਪਾਂ ਜਿਵੇਂ ਸੋਸ਼ਲ ਮੀਡੀਆ ਚਲਾਉਂਦੇ ਆ, ਇਹ ਵੀਡੀਓ ਉਹਨਾਂ ਵਾਸਤੇ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਇਸ ਵੀਡੀਓ ਤੋਂ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ। ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਬਹੁਤ ਵੱਡੀ ਤੁਸੀਂ ਸਿੱਖਿਆ ਲੈ ਸਕਦੇ ਹੋ। ਆਉਣ ਵਾਲੀ ਜ਼ਿੰਦਗੀ ਦੇ ਵਿੱਚ, ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਛੋਟੀਆਂ-ਮੋਟੀਆਂ ਗਲਤੀਆਂ ਕਰ ਬੈਠਦੇ ਹਾਂ, ਕਈ ਵਾਰ ਉਹਨਾਂ ਗਲਤੀਆਂ ਦਾ ਸਾਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈਂਦਾ ਹੈ। ਮਿੱਤਰੋ, ਜਿਹੜੀ ਅੱਜ ਦੀ ਘਟਨਾ ਦਾ ਆਪਾਂ ਜ਼ਿਕਰ ਕਰਨ ਲੱਗੇ ਹਾਂ, ਉਹ ਮੇਰੇ ਕਿਸੇ ਆਪਣੇ ਸੱਜਣ ਮਿੱਤਰ ਨਾਲ ਵਾਪਰੀ ਹੋਈ ਘਟਨਾ ਹੈ ਤੇ ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਇਸ ਘਟਨਾ ਤੋਂ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਵਿੱਚ ਇੱਦਾਂ ਦੀ ਕੋਈ ਗਲਤੀ ਨਾ ਕਰੋਗੇ ਜਿੱਦਾਂ ਦੀ ਗਲਤੀ ਕਿ ਮੇਰੇ ਦੋਸਤ ਨੇ ਕੀਤੀ। ਆਮ ਤੌਰ ਤੇ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕਈ ਸਾਰੇ ਫੇਕ ਪੇਜ ਬਣੇ ਹੁੰਦੇ ਆ, ਕਈ ਇੱਦਾਂ ਦੇ ਪੇਜ ਬਣੇ ਹੁੰਦੇ ਆ ਜਿਹੜੇ ਹੁੰਦੇ ਮੁੰਡੇ ਆ ਤੇ ਉਹ ਲੜਕੀ ਬਣ ਕੇ ਉਹਨਾਂ ਨੇ ਆਪਣਾ ਨਾਂ ਉੱਤੇ ਚੇਂਜ ਕਰਕੇ ਕੁਝ ਹੋਰ ਰੱਖਿਆ ਹੁੰਦਾ। ਜੇ ਮੇਰਾ ਦੋਸਤ ਥੋੜ੍ਹਾ ਜਿਹਾ ਘੱਟ ਪੜ੍ਹਿਆ ਲਿਖਿਆ ਹੋਣ ਕਰਕੇ ਉਹਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਉਹ ਇਸ ਚੱਕਰਵਿਊ ਦੇ ਵਿੱਚ ਫਸ ਗਿਆ, ਬਲੈਕਮੇਲਿੰਗ ਦੇ ਚੱਕਰਵਿਊ ਵਿੱਚ ਫਸ ਗਿਆ। Facebook ਤੇ ਆਮ ਤੌਰ ਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕੀ ਕਰਦੀ ਆ, ਹੈਲੋ ਹਾਏ ਦੇ ਲਿਖ ਕੇ ਮੈਸੇਜ ਭੇਜ ਦਿੰਦੀ ਆ ਮੈਸੇਂਜਰ ਤੇ। ਆਮ ਤੌਰ ਤੇ ਕਈ ਕੁੜੀਆਂ ਮੈਸੇਜ ਕਰਦੀਆਂ ਨੇ ਮੁੰਡਿਆਂ ਨੂੰ ਜਾਂ ਮੁੰਡੇ ਮੈਸੇਜ ਕਰਦੇ ਨੇ, ਬਹੁਤ ਕੁਝ ਹੁੰਦਾ ਜੀ ਸੋਸ਼ਲ ਮੀਡੀਆ ਤੇ। ਕੁੜੀ ਉਹਨੂੰ ਹੈਲੋ ਹਾਏ ਦਾ ਮੈਸੇਜ ਕਰਦੀ ਆ, ਇੱਕ ਦੋ ਵਾਰੀ ਕਰਦੀ ਆ, ਉਹ ਅੱਗੋਂ ਇਗਨੋਰ ਕਰਦਾ, ਜਵਾਬ ਨਹੀਂ ਦਿੰਦਾ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਥੋੜ੍ਹਾ ਬਾਅਦ ਉਹ ਪੜ੍ਹਿਆ, ਉਹਨੇ ਲਿਖ ਕੇ ਭੇਜਤਾ ਵੀ ਮੇਰਾ ਆਹ ਪਿੰਡ ਆ, ਆਹ ਥਾਂ ਹੈ। ਇੱਦਾਂ ਹੀ ਗੱਲਾਂ ਕਰਦੀ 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 ਮਿੱਠੀਆਂ ਮਿੱਠੀਆਂ ਗੱਲਾਂ ਉਹਦੇ ਨਾਲ ਕਰਦੀ ਗਈ। ਫੇਰ ਕੀ ਹੁੰਦਾ, ਉਹਨੂੰ ਕਹਿੰਦੀ ਆ ਵੀ ਤੂੰ ਇਸ ਤਰ੍ਹਾਂ ਐਂ ਕਰ ਵੀ ਮੈਨੂੰ ਆਪਣਾ ਨੰਬਰ ਦੇ। ਯਾਨੀ ਕਿ ਉਹ ਬਹੁਤ ਜਲਦੀ ਉਹਦੇ ਨਾਲ ਇੰਨੀ ਜ਼ਿਆਦਾ ਫਰੈਂਕ ਹੋ ਰਹੀ ਸੀ, ਉਹਦੇ ਨਾਲ ਇੰਨੀਆਂ ਜ਼ਿਆਦੀਆਂ ਖੁੱਲ੍ਹੀਆਂ ਗੱਲਾਂ ਕਰਨ ਲੱਗ ਪਈ ਸੀ ਵੀ ਜਿਵੇਂ ਨਾ ਬੰਦੇ ਨੂੰ ਮਿੰਟੋ ਮਿੰਟ ਹੀ ਪਿਆਰ ਹੋ ਜਾਂਦਾ, ਤੇ ਉਹ ਉਹਦੀਆਂ ਗੱਲਾਂ ਦੇ ਵਿੱਚ ਫਸਦਾ ਗਿਆ। ਚਲੋ ਜੀ, ਇੱਕ ਦਿਨ ਗੱਲ ਹੋਈ, ਦੋ ਦਿਨ ਗੱਲ ਹੋਈ, ਤੀਜੇ ਦਿਨ ਉਹ ਕੁੜੀ ਉਹਨੂੰ ਕੀ ਕਹਿੰਦੀ ਆ ਵੀ ਮੈਨੂੰ ਤੂੰ ਆਪਣੀ ਫੋਟੋ ਭੇਜ। ਤੁਸੀਂ ਇਹ ਸਾਰੇ ਗੱਲ ਨੋਟ ਕਰ ਲਿਓ, ਜਿਹੜੀ ਲੜਕੀ ਤੁਹਾਨੂੰ ਆਪਣੀ ਫੋਟੋ ਮੰਗਣ ਲੱਗ ਪਈ ਸਟਾਰਟਿੰਗ ਦੇ ਵਿੱਚ ਹੀ, ਉੱਥੇ ਤੁਸੀਂ ਮਾੜਾ ਜਿਹਾ ਸੁਚੇਤ ਹੋ ਜਾਇਆ ਕਰੋ ਵੀ ਉੱਥੇ ਤੁਸੀਂ ਥੋੜ੍ਹਾ ਜਿਹਾ ਸੁਚੇਤ ਜ਼ਰੂਰ ਹੋਇਆ ਕਰੋ, ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਉਹਦੀ, ਜਿੰਨਾ ਚਿਰ ਉਹਦੇ 'ਤੇ ਪੂਰਾ ਯਕੀਨ ਨਾ ਆਵੇ ਕਿਸੇ ਨੂੰ ਵੀ ਆਪਣੀ ਫੋਟੋ ਨਾ ਭੇਜਿਆ ਕਰੋ, ਚਾਹੇ ਉਹ ਫੋਟੋ ਆਪਣੀ ਨਾਰਮਲ ਫੋਟੋ ਆ ਜਾਂ ਨਿਊਡ ਆ। ਉਸ ਲੜਕੀ ਨੇ ਉਸ ਕੋਲੋਂ ਫੋਟੋ ਦੀ ਮੰਗ ਕੀਤੀ ਤੇ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ, 4-5 ਦਿਨ ਹੋ ਗਿਆ ਮੈਨੂੰ ਇਹਦੇ ਨਾਲ ਗੱਲ ਕਰਦਿਆਂ ਨੂੰ, ਕੋਈ ਗੱਲ ਨਹੀਂ ਮੈਂ ਫੋਟੋ ਭੇਜ ਦਿੰਦਾ, ਵੈਸੇ ਵੀ ਮੇਰੀਆਂ ਫੋਟੋਆਂ ਪਈਆਂ ਹੀ ਆ ਸੋਸ਼ਲ ਮੀਡੀਆ 'ਤੇ, ਮੈਂ ਪਾ ਦੇਣਾ ਫੋਟੋਆਂ। ਆਂਹਦਾ ਮੈਂ ਫੋਟੋ ਭੇਜਤੀ ਉਹਨੂੰ, ਕਹਿੰਦਾ ਮੈਂ ਉਹਨੂੰ ਫੋਟੋ ਭੇਜਤੀ। ਜਦੋਂ ਮੈਂ ਫੋਟੋ ਭੇਜਤੀ ਤੇ ਅੱਗੋਂ ਮੈਨੂੰ ਮੈਸੇਜ ਆਇਆ, ਇਹ ਨਹੀਂ ਦੂਜੀ। ਕਹਿੰਦਾ ਮੈਂ ਬਹੁਤ ਹੈਰਾਨ ਹੋਇਆ, ਮੈਂ ਕਿਹਾ ਯਾਰ ਫੋਟੋ ਮੈਂ ਪਾ ਦਿੱਤੀ, ਆਪਦੀ ਟੌਪ ਦੀ ਵਧੀਆ ਫੋਟੋ ਪਾ ਦਿੱਤੀ, ਇਹ ਹੁਣ ਕਹੀ ਜਾਂਦੀ ਇਹ ਫੋਟੋ ਨਹੀਂ ਭੇਜਣੀ, ਦੂਜੀ ਫੋਟੋ ਭੇਜਣੀ। ਕਹਿੰਦਾ ਮੈਂ ਹੈਰਾਨ ਹੋ ਕੇ ਉਹਨੂੰ ਪੁੱਛਿਆ ਵੀ ਦੂਜੀ ਫੋਟੋ ਕਿਹੜੀ? ਤੇ ਪਹਿਲਾਂ ਤਾਂ ਉਹਨੇ ਦੱਸਿਆ ਨਾ, ਉੱਦਾਂ ਹੀ ਨਖਰੇ ਨੁਖਰੇ ਜਿਹੇ ਕਰਦੀ ਰਹੀ। ਬਾਅਦ ਵਿੱਚ ਉਹਨੂੰ ਕਹਿੰਦੀ ਵੀ ਨਿਊਡ ਫੋਟੋ ਭੇਜੋ ਮੈਨੂੰ ਆਪਣੀ। ਅੱਛਾ, ਉਹਨੇ ਨਿਊਡ ਫੋਟੋ, ਕੋਈ ਵੀ ਬੰਦਾ ਨਿਊਡ ਫੋਟੋ ਭੇਜਣ ਤੋਂ ਪਹਿਲਾਂ 100 ਵਾਰੀ ਸੋਚਦਾ, ਇਹਨਾਂ ਦਾ ਆਪਾਂ ਨੂੰ ਪਤਾ ਹੀ ਆ।
ਤੇ ਉਹਨੂੰ ਸ਼ੱਕ ਪੈ ਗਿਆ। ਉਹ ਕਹਿੰਦਾ ਯਾਰ ਨਿਊਡ ਫੋਟੋ ਮੰਗੀ ਜਾਂਦੀ ਆ, ਵੀ ਪਹਿਲਾਂ ਤਾਂ ਵਧੀਆ ਗੱਲਾਂ ਕਰਦੀ ਸੀ, ਇੰਨੀ ਜਲਦੀ ਇਹ ਨਿਊਡ ਫੋਟੋ ਮੰਗਣ ਲੱਗ ਪਈ ਆ। ਕਹਿੰਦਾ ਮੈਨੂੰ ਸ਼ੱਕ ਕੀ ਪੈਣਾ ਸੀ, ਕਹਿੰਦਾ ਮੈਨੂੰ ਬਿਲਕੁਲ ਯਕੀਨ ਹੀ ਹੋ ਗਿਆ ਉਹਦੇ 'ਤੇ ਵੀ ਯਾਰ ਇਹ ਉਹੀ ਆ, ਫਰਾਡ ਕਰੇਗੀ ਮੇਰੇ ਨਾਲ, ਵੀ ਇੰਨੀ ਜਲਦੀ ਮੇਰੇ ਨਾਲ 10 ਦਿਨਾਂ ਵਿੱਚ ਫਰੈਂਕ ਹੋ ਕੇ ਨਿਊਡ ਫੋਟੋ ਮੰਗ ਰਹੀ ਆ। ਕਹਿੰਦਾ ਮੈਨੂੰ ਗੁੱਸਾ ਚੜ੍ਹ ਗਿਆ ਉਹਦੇ 'ਤੇ। ਗੁੱਸਾ ਕਹਿੰਦਾ ਮੈਨੂੰ ਚੜ੍ਹਨਾ ਹੀ ਸੀ, 10 ਦਿਨ ਉਹਨੇ ਮੇਰਾ ਟਾਈਮ ਖਰਾਬ ਕੀਤਾ ਅਤੇ ਨਾਲ ਉਹ ਮੇਰੀ ਇੰਨੀ ਭਕਾਈ ਉਹਨੇ ਮਰਾਈ। ਮੈਂ ਉਹਨੂੰ ਸਿਰਫ ਇੰਨਾ ਕਿਹਾ ਸਮਝਾਉਣ ਵਾਸਤੇ, ਮੈਂ ਸੋਚਿਆ ਵੀ ਚੱਲ ਇਹਨੂੰ ਮੈਂ ਸਮਝਾ ਦੇਣਾ, ਯਾਰ ਇੱਦਾਂ ਦੇ ਕੰਮ ਨਾ ਕਰਿਆ ਕਰੋ, ਵੀ ਸ਼ਰਮ ਕਰੋ ਮਾੜੀ ਮੋਟੀ, ਲੋਕ ਆਪਣੀ ਮਿਹਨਤ ਨਾਲ ਪੈਸਾ ਇਕੱਠਾ ਕਰਦੇ ਆ ਅਤੇ ਤੁਸੀਂ ਬਲੈਕਮੇਲ ਕਰਕੇ ਅਗਲੇ ਨੂੰ ਨਾਲੇ ਅਗਲੇ ਦੀ ਇੱਜ਼ਤ ਰੋਲਦੇ ਹੋ ਅਤੇ ਨਾਲੇ ਅਗਲੇ ਦਾ ਪੈਸਾ ਵੀ ਰੋਲ ਦਿੰਦੇ ਹੋ, ਅਤੇ ਵੀ ਤੁਸੀਂ ਇੱਦਾਂ ਦੇ ਕੰਮ ਛੱਡ ਦਿਓ, ਤੁਸੀਂ ਸ਼ਰਮ ਕਰੋ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨੰਗੀਆਂ ਫੋਟੋਆਂ ਮੇਰੇ ਤੋਂ ਮੰਗਦੀ ਆ, ਇਹ ਉਹ। ਇਹ ਕਹਿੰਦਾ ਮੈਂ 4-5 ਉਹਨੂੰ ਗੱਲਾਂ ਕੀਤੀਆਂ ਸਿਰਫ ਉਹਨੂੰ ਸਮਝਾਉਣ ਵਾਸਤੇ। ਕਹਿੰਦਾ ਮੈਂ ਉਹਨੂੰ ਇਹ ਗੱਲਾਂ ਕਰ ਤਾਂ ਬੈਠਾ, ਕਹਿੰਦਾ ਬਾਅਦ ਦੇ ਵਿੱਚ ਜਿਹੜੀ ਉਹਨੇ ਮੇਰੇ ਨਾਲ ਕੀਤੀ ਆ ਨਾ, ਉਹ ਗੱਲ ਯਾਰ ਜਦੋਂ ਮੈਂ ਸੁਣੀ ਤਾਂ ਮੇਰੇ ਹੋਸ਼ ਉੱਡ ਗਏ। ਕਹਿੰਦਾ ਉਹਨੂੰ ਮੇਰੀ ਇਹ ਗੱਲ ਦਾ ਇੰਨਾ ਜ਼ਿਆਦਾ ਗੁੱਸਾ ਆਇਆ, ਮੈਨੂੰ ਕਹਿੰਦੀ ਵੀ ਤੂੰ ਹੋਵੇਂ ਕੌਣ ਮੈਨੂੰ ਇੰਨੀ ਗੱਲ ਕਰਨ ਵਾਲਾ। ਕਹਿੰਦਾ ਯਾਰ ਮੈਂ ਆਖਿਆ ਕਮਾਲ ਹੋ ਗਈ ਯਾਰ, ਵੀ ਮੈਂ ਤੈਨੂੰ ਸਮਝਾਇਆ ਹੀ ਹੈ, ਫੇਰ ਕੀ ਹੋ ਗਿਆ। ਕਹਿੰਦੀ ਨਾ, ਤੂੰ ਇਹ ਮੈਨੂੰ ਗੱਲ ਕੀਤੀ ਤੇ ਕੀਤੀ ਕਿਉਂ, ਤੂੰ ਮੈਨੂੰ ਗਲਤ ਸਮਝਦਾ, ਇਹ ਆ ਉਹ ਆ, ਸਾਡੇ ਕੋਲ ਵਾਧੂ ਪੈਸਾ ਹੈ, ਸਾਡੀ ਫੈਮਿਲੀ ਬਾਹਰ ਗਈ ਹੋਈ ਆ ਫੋਰਨ ਦੇ ਵਿੱਚ, ਤੈਨੂੰ ਇੱਦਾਂ ਨਹੀਂ ਕਹਿਣਾ ਪਿਆ, ਮੈਨੂੰ ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਇਹ ਆ ਉਹ। ਕਹਿੰਦਾ ਮੈਨੂੰ ਫੋਟੋਆਂ ਭੇਜਣ ਲੱਗ ਪਈ ਆਪਣੀਆਂ ਫੈਮਿਲੀ ਦੀਆਂ, ਅਤੇ ਆਂਹਦਾ ਮੈਨੂੰ ਹੁਣ ਕੀ ਪਤਾ ਸੀ ਇਹ ਆਪਣੀ ਫੈਮਿਲੀ ਦੀਆਂ ਫੋਟੋਆਂ ਭੇਜ ਰਹੀ ਆ, ਕੀ ਬਕਵਾਸ ਕਰ ਰਹੀ ਆ। ਆਂਹਦਾ ਮੈਂ ਇੱਕ ਵਾਰ ਤਾਂ ਮੈਨੂੰ ਯਾਨੀ ਕਿ ਅੰਦਰੋਂ ਮੈਂ ਡਰ ਗਿਆ, ਪੂਰਾ ਡਰ ਗਿਆ। ਕਹਿੰਦਾ ਜਦੋਂ ਉਹਨੇ ਫੋਟੋਆਂ ਫੋਟੋਆਂ ਪਾਈਆਂ ਅਤੇ ਇੱਦਾਂ ਗੱਲਾਂ ਬਾਤਾਂ ਕੀਤੀਆਂ, ਇੱਧਰ ਦੇਖ ਮੇਰੀਆਂ ਫੋਟੋਆਂ। ਕਹਿੰਦੀ ਤੂੰ ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਮੈਨੂੰ ਅਕਾਊਂਟ ਨੰਬਰ ਦੇ, ਮੈਂ ਹੁਣੇ ਤੇਰੇ ਅਕਾਊਂਟ ਦੇ ਵਿੱਚ ਪੈਸੇ ਪਾਉਣੀ ਆ, ਅਤੇ ਤੂੰ ਮੈਨੂੰ ਇੱਦਾਂ ਕਹਿਣਾ ਪਿਆ ਵੀ ਮੈਂ ਹੀ ਲੋਕਾਂ ਨੂੰ ਬਲੈਕਮੇਲ ਕਰਕੇ ਲੋਕਾਂ ਤੋਂ ਪੈਸਾ ਲੈਂਦੇ ਹਾਂ। ਆਂਹਦਾ ਇੱਕ ਵਾਰ ਤਾਂ ਯਾਰ ਮੈਂ ਡਰ ਗਿਆ ਅੰਦਰੋਂ। ਬੰਦੇ ਨਾਲ ਪਹਿਲੀ ਵਾਰ ਇੱਦਾਂ ਦਾ ਕਾਰਾ ਵਾਪਰਿਆ ਹੋਵੇ, ਉਹ ਬੰਦਾ ਯਾਰ ਇੱਕ ਵਾਰ ਡਰ ਜਾਂਦਾ। ਕਹਿੰਦਾ ਯਾਰ ਮੈਂ ਤਾਂ ਸੱਚੀ ਬਹੁਤ ਡਰ ਗਿਆ। ਆਂਹਦਾ ਮੈਂ ਕਿਹਾ ਚਲੋ ਯਾਰ ਛੱਡ, ਮੈਂ ਕਿਹਾ ਯਾਰ ਚਲੋ ਯਾਰ ਗੱਲ ਨਿਬੇੜਦੇ ਹਾਂ। ਮੈਂ ਉਹਨੂੰ ਕਿਹਾ ਵੀ ਸੌਰੀ ਯਾਰ ਮੇਰੇ ਤੋਂ ਗਲਤੀ ਹੋ ਗਈ ਆ, ਮੇਰਾ ਖਹਿੜਾ ਛੱਡ, ਮੈਨੂੰ ਮਾਫ ਕਰ, ਕਿਉਂਕਿ ਸਵੇਰ ਦੀ ਲੱਗੀ ਹੋਈ ਆ ਤੂੰ ਮੈਨੂੰ ਚੈਟ 'ਤੇ ਮੈਸੇਜ ਕਰਨ, ਅਤੇ ਹੁਣ ਦੁਪਹਿਰ ਹੋ ਗਈ ਆ। ਅਤੇ ਹੁਣ ਕਹਿੰਦਾ ਮੈਂ ਸੋਚਿਆ ਵੀ ਮੈਂ ਉਹਦੇ ਤੋਂ ਮਾਫੀ ਮੰਗ ਕੇ ਖਹਿੜਾ ਛਡਾਵਾਂ, ਪਰ ਉਹ ਝੂਠਾ ਸੀ। ਹੁਣ ਉਹਦਾ ਖਹਿੜਾ ਨਹੀਂ ਛੱਡਦੀ ਸੀ ਉਹ, ਕਿਉਂਕਿ ਹੁਣ ਉਹ ਇਹੋ ਜਿਹੇ ਜਾਲ ਵਿੱਚ ਫਸਾ ਲਿਆ ਸੀ ਉਹਨੇ ਉਹਨੂੰ, ਬਹੁਤ ਮੁਸ਼ਕਲ ਸੀ ਖਹਿੜਾ ਛਡਾਉਣਾ। ਜਦੋਂ ਉਹ ਉਹਦੇ ਨਾਲ 10 ਦਿਨ ਪਹਿਲਾਂ ਚੈਟ ਕਰਦੀ ਹੁੰਦੀ ਸੀ ਅਤੇ ਉਹਨੇ ਨਾ ਇਹਦੇ ਨਾਲ ਕੁਛ ਅਡਲਟ ਗੱਲਾਂ ਕਰਕੇ ਇਹਦੀਆਂ ਜਿਹੜੀਆਂ ਨਾਲ ਇਹ ਅਡਲਟ ਗੱਲਾਂ ਕਰਦੀ ਰਹੀ, ਕਿਉਂਕਿ ਉਹਨੇ ਸਬੂਤ ਰੱਖਣਾ ਸੀ ਆਪਣੇ ਕੋਲ, ਅਤੇ ਵਿੱਚੋਂ ਇਹਨੇ ਵੀ ਇੱਕ ਦੋ ਕਰ ਦਿੱਤੀਆਂ ਹੋਣੀਆਂ। ਇਸ ਕਰਕੇ ਉਹਨੂੰ ਇਹ ਡਰ ਵੀ ਸੀ ਕਿਤੇ ਨਾ ਕਿਤੇ ਵੀ ਮੈਂ ਜਿਹੜੀਆਂ 2-4 ਉਹਦੇ ਨਾਲ ਇੱਦਾਂ ਦੀਆਂ ਗੱਲਾਂ ਕਰ ਬੈਠਾ, ਹੋਰ ਕੁਝ ਨਹੀਂ ਹੋਇਆ ਸੀ, ਬਸ ਨੋਰਮਲ ਉਹ ਕਹਿੰਦਾ ਮੈਂ 2-4 ਗੱਲਾਂ ਹੀ ਉਹਦੇ ਨਾਲ ਕੀਤੀਆਂ ਸੀ ਅਡਲਟ, ਉਹਨੇ ਮੇਰੇ ਨਾਲ ਕੀਤੀਆਂ ਤਾਂ ਕਰਕੇ ਆਂਹਦਾ ਮੈਂ ਉਹਦੇ ਨਾਲ ਕਰ ਲਈਆਂ। ਉਸੇ ਗੱਲ ਨੂੰ ਉਹਨੇ ਆਧਾਰ ਬਣਾ ਕੇ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਮੇਰੇ ਦੋਸਤ ਨੂੰ।
ਲਓ ਜੀ, ਕਹਿੰਦਾ ਮੈਂ ਉਹਦੇ ਕੋਲ 1000 ਵਾਰ ਸੌਰੀ ਫੀਲ ਕੀਤੀ। ਕਹਿੰਦਾ ਜਿਵੇਂ ਜਿਵੇਂ ਮੈਂ ਉਹਦੇ ਕੋਲ ਮਾਫੀ ਮੰਗਦਾ ਜਾਵਾਂ, ਉਵੇਂ ਉਵੇਂ ਉਹ ਪਹਾੜੇ ਚੜ੍ਹਦੀ ਜਾਵੇ। ਕਹਿੰਦਾ ਮੈਂ ਬਹੁਤ ਉਹਨੂੰ ਮਿੰਨਤਾਂ ਕੀਤੀਆਂ, ਉਹਨੂੰ ਸਾਰਾ ਕੁਝ ਦੱਸਿਆ, ਆਪਣੇ ਪਰਿਵਾਰ ਬਾਰੇ, ਆਪਣੀਆਂ ਪਰੇਸ਼ਾਨੀਆਂ ਬਾਰੇ, ਝੂਠ ਸੱਚ ਬੋਲੇ। ਕਹਿੰਦਾ ਉਹਦਾ ਇੱਕ ਮੇਰੀ ਗੱਲ ਨਾ ਸੁਣੇ, ਮੈਨੂੰ ਕਹਿੰਦੀ ਨਾ ਬਿਲਕੁਲ ਨਹੀਂ ਤੈਨੂੰ ਮਾਫ ਕਰਨਾ। ਅੱਛਾ, ਫੇਰ ਕੀ ਹੋਇਆ? ਲਓ ਜੀ, ਉਹ ਕਹਿੰਦੀ ਫੇਰ ਉਹਨੇ ਇੱਕ ਹੋਰ ਧਮਕੀ ਉਹਨੂੰ ਦੇ ਮਾਰੀ ਕਿ ਉਹਨੇ ਜਿਹੜਾ ਉਹਦਾ WhatsApp number ਉਹਦੇ ਤੋਂ ਲਿਆ ਹੋਇਆ ਸੀ ਨਾ, ਉਹ WhatsApp number ਤੋਂ ਉਹਨੇ ਉਹਦਾ ਸਾਰਾ ਐਡਰੈਸ ਕੱਢ ਲਿਆ। ਉਹ ਕਹਿੰਦੀ ਵੀ ਮੈਂ ਤੇਰਾ ਸਾਰਾ ਐਡਰੈਸ ਕੱਢ ਲੈਣਾ, ਮੈਂ ਤੇਰਾ ਸਾਰਾ ਐਡਰੈਸ ਕੱਢ ਲਿਆ, ਮੈਂ ਸਵੇਰੇ ਪੁਲਿਸ ਨੂੰ ਨਾਲ ਲੈ ਕੇ ਤੇਰੇ ਘਰੇ ਆ ਜਾਣਾ। ਕਹਿੰਦਾ ਯਾਰ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਯਾਰ, ਮੈਂ ਕਿਹਾ ਵੀ ਹੁਣ ਮੈਂ ਕਰਾਂ ਤੇ ਕਰਾਂ ਕੀ ਯਾਰ। ਆਂਹਦਾ ਮੈਂ ਬੜੇ ਚੱਕਰ ਦੇ ਵਿੱਚ ਫਸ ਗਿਆ। ਆਂਹਦਾ ਸਵੇਰ ਤੋਂ ਲੈ ਕੇ ਸ਼ਾਮ ਪੈ ਜਾਂਦੀ ਆ, ਪਰ ਉਹ ਨਹੀਂ ਮੰਨਦੀ, ਜਿਹਦੇ ਵਿੱਚ ਮੈਂ 1000 ਵਾਰ ਉਹਦੇ ਕੋਲੋਂ ਸੌਰੀ ਫੀਲ ਕੀਤਾ, ਉਹਨੂੰ ਬਹੁਤ ਸਾਰੇ ਹੋਰ ਵਾਸਤੇ ਪਾਏ, ਉਹ ਨਹੀਂ ਮੰਨੀ। ਉਹ ਕਹਿੰਦੀ ਨਾ ਤੂੰ ਮੈਨੂੰ ਇਹ ਗੱਲ ਕੀਤੀ ਤੇ ਕੀਤੀ ਕਿਉਂ? ਲਓ ਜੀ, ਸ਼ਾਮ ਜਦੋਂ ਪੈ ਜਾਂਦੀ ਆ, ਸ਼ਾਮ ਦੇ ਟਾਈਮ 'ਤੇ ਕਹਿੰਦਾ ਮੈਂ ਫਿਰ ਦਾਰੂ ਦੂਰੂ ਦਾ ਸ਼ੌਕੀਨ ਆ ਬੰਦਾ, ਕਹਿੰਦਾ ਮੈਂ ਪੈਗ ਪੁੱਗ ਜਿਹਾ ਲਾ ਲਿਆ। ਆਹ ਜਦੋਂ ਮੈਂ ਪੈਗ ਪੁੱਗ ਜਿਹਾ ਠੋਕਿਆ ਨਾ, ਮਾੜਾ ਜਿਹਾ ਮੈਨੂੰ ਹੌਸਲਾ ਬੱਝ ਗਿਆ ਮੈਨੂੰ। ਮੈਂ ਕਿਹਾ ਯਾਰ, ਮੈਂ ਸੋਚਿਆ ਵੀ ਯਾਰ ਸਵੇਰ ਦਾ ਤੂੰ 1000 ਵਾਰ ਇਹਦੇ ਤੋਂ ਸੌਰੀ ਫੀਲ ਕੀਤੀ ਆ, ਫੇਰ ਵੀ ਨਹੀਂ ਮੰਨੀ, ਕਿੰਨੀਆਂ ਦੁਹਾਈਆਂ ਪਾਈਆਂ ਫੇਰ ਵੀ ਨਹੀਂ ਮੰਨੀ, ਅਤੇ ਜੇ ਆਉਣਾ ਤਾਂ ਆ ਜਾਵੇ ਯਾਰ, ਮੇਰਾ ਕੀ ਕਰ ਲੈਗੀ, ਪਿੰਡ ਆ ਜਾਏਗੀ, ਪਿੰਡ ਵਾਲਿਆਂ ਨੂੰ ਪਤਾ ਹੀ ਆ ਮੈਂ ਕਿੱਦਾਂ ਦਾ ਵਾਂ, ਹੈ ਨਾ। ਜੇ ਆਉਂਦਾ ਫਿਰ ਮੇਰੀਆਂ ਵੀਡੀਓ ਵੀ ਪਾ ਦੇਗੀ, ਮੇਰੀ ਕੋਈ ਫੋਟੋ ਪਾ ਦੇਗੀ ਇੰਟਰਨੈਟ 'ਤੇ, ਮੇਰਾ ਕੀ ਕਰ ਲਏਗੀ, ਵੀ ਇਹਦੇ ਕਿਹੜੇ ਇੰਨੇ ਫੋਲੋਅਰ ਆ, 500 ਫਰੈਂਡ ਆ ਇਹਦਾ ਸਾਰਾ। ਕਹਿੰਦਾ ਮੈਂ ਨਾ ਦਿਲ ਜਿਹਾ ਬੱਝ ਗਿਆ, ਪੈਗ ਪੁੱਗ ਲਾਉਣ ਕਰਕੇ ਪੂਰਾ ਦਿਲ ਬੱਝ ਗਿਆ। ਫਿਰ ਆਉਂਦਾ ਮੈਂ ਡਾਇਰੈਕਟ ਫੋਨ ਲਾਇਆ, ਚੱਕੇ ਨਾ। ਜਦੋਂ ਮੈਂ ਮੂਡ ਬਣਾ ਲਿਆ ਨਾ ਵੀ ਹੁਣ ਕੀ ਕਰ ਲੈਗੀ ਮੇਰਾ ਆਉਣ ਦੇ, ਆਂਹਦਾ ਮੈਂ ਡਾਇਰੈਕਟ ਫੋਨ ਲਾਇਆ, ਚੱਕੇ ਨਾ। ਫੇਰ ਲਾਇਆ, ਚੱਕੇ ਨਾ। ਆਂਹਦਾ ਮੈਨੂੰ ਇੱਕ ਹੀ ਸ਼ੱਕ ਪਵੇ ਵੀ ਇਹ ਚੈਟ ਹੀ ਕਰਦੀ ਜਾਂ ਮੇਰੇ ਨਾਲ ਵੋਇਸ ਚੈਟ ਕਰਦੀ ਆ, ਕੀ ਪਤਾ ਯਾਰ ਕੋਈ ਮੁੰਡਾ ਕਿ ਕੌਣ। ਆਂਹਦਾ ਮੈਂ ਆਖਿਆ ਵੀ ਮੈਂ ਐਵੇਂ ਕਾਹਤੋਂ ਡਰੀ ਜਾਵਾਂ ਇਹਦੇ ਤੋਂ ਯਾਰ, ਮੈਂ ਕੋਈ ਗੁਨਾਹ ਕੀਤਾ ਜਾਂ ਮੇਰੀ ਕੋਈ ਵੀਡੀਓ ਆ ਪਰਸਨਲ ਉਹਦੇ ਕੋਲ ਜਾਂ ਕੁਛ, ਸਿਰਫ ਮਾੜੀ ਜਿਹੀ ਚੈਟ ਹੀ ਕੀਤੀ ਆ। ਮੈਂ ਕਿਹਾ ਫੋਨ ਚੱਕ ਹੁਣ ਸਿੱਧੀ ਹੋ ਕੇ ਮੇਰਾ। ਆਂਹਦਾ ਜਦੋਂ ਉਹਨੇ ਫੋਨ ਚੱਕ ਲਿਆ ਨਾ, ਆਂਹਦਾ ਮੇਰੇ ਤੋਂ ਜਿਹੜਾ ਫਿਰ ਸਰਿਆ ਸੀ, ਆਂਹਦਾ ਮੈਂ ਸਾਰਾ ਕੁਛ ਹੀ ਖੋਲ੍ਹਤਾ। ਮੈਂ ਕਿਹਾ ਜੇ ਹਿੰਮਤ ਹੈਗੀ ਨਾ, ਕਹਿੰਦਾ ਤੂੰ ਸਾਡੇ ਪਿੰਡ ਆ ਕੇ ਵਿਖਾਈਂ, ਕਹਿੰਦਾ ਤੈਨੂੰ ਮੈਂ ਭਜਾਉਂਦਾ ਵੇਖੀਂ ਉੱਥੋਂ ਕਿਵੇਂ। ਕਹਿੰਦਾ ਤੂੰ ਕੀ ਮੈਨੂੰ ਫਜ਼ੂਲ ਹੀ ਸਮਝਦੀ ਆ? ਕਹਿੰਦਾ ਸਾਰਾ ਪਿੰਡ ਸਾਡਾ ਵਾ, ਜੇ ਤੂੰ ਸਾਡੇ ਪਿੰਡ ਦੇ ਵਿੱਚ ਆ ਕੇ ਇੱਦਾਂ ਦਾ ਕੋਈ ਵੀ ਉੱਥੇ ਡਰਾਮਾ ਕੀਤਾ ਤੇ ਤੈਨੂੰ ਕਹਿੰਦਾ ਸਾਰਾ ਪਿੰਡ ਵੇਖੀਂ ਅਸੀਂ ਤੈਨੂੰ ਭਜਾਉਂਦੇ ਕਿਵੇਂ। ਉਹਨੇ ਵੱਡੇ ਵੱਡੇ ਫੈਂਟਰ ਮਾਰ ਕੇ ਨਾ ਸਿੱਧਾ ਹੋ ਗਿਆ ਬਈ ਉਹਨੂੰ, ਨਹੀਂ ਤੂੰ ਮੇਰੇ ਨਾਲ ਐਂ ਕੀਤਾ, ਇਹ ਕੀਤਾ, ਵੋ ਕੀਤਾ, ਇਹ ਆ ਵੋ ਆ। ਨਾਲ ਉਹਨੇ ਇੱਕ ਹੋਰ ਮੁੰਡੇ ਦੀ ਸਪੋਰਟ ਲਈ, ਜੇ ਉਹਦਾ ਨਾਲ ਮੁੰਡਾ ਰਹਿੰਦਾ ਸੀ, ਉਹਦੇ ਮੁੰਡਾ ਮੈਂਬਰ ਪੰਚਾਇਤ ਸੀ, ਉਹਦੀ ਸਪੋਰਟ ਲਈ, ਉਹਦੇ ਨਾਲ ਗੱਲ ਕਰਾਈ। ਉਹਨੇ ਤਾਂ ਫਿਰ ਸਿਰਾ ਹੀ ਕਰਾ ਦਿੱਤਾ। ਉਹਨੇ ਅੱਗੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਮਗਰੋਂ ਨਾ, ਨਹੀਂ ਜੀ ਨਹੀਂ ਜੀ, ਇਹ ਮੇਰੇ ਨਾਲ ਐਂ ਕਰਦਾ ਰਿਹਾ, ਐਂ ਕੀਤਾ, ਉਹ ਕੀਤਾ। ਮਗਰੋਂ ਨਾ ਮੈਂ ਮੈਂ ਕਰਨ ਲੱਗ ਪਈ। ਕਾਰਨ ਕੀ ਸੀ?
ਕਾਰਨ ਵੀ ਤੁਹਾਨੂੰ ਦੱਸਦੇ ਆ। ਲਓ ਜੀ, ਉਹਨਾਂ ਨੇ ਦੋਵਾਂ ਨੇ ਬਾਅਦ ਦੇ ਵਿੱਚ ਇਕੱਠੇ ਹੋ ਗਏ, ਨਾਲੇ ਤਾਂ ਪੈਗ ਸ਼ੈਗ ਲਾਇਆ, ਨਾਲੇ ਉਹਦੀ ਚੰਗੀ ਤਸੱਲੀ ਕਰਾਈ। ਉਹਨੇ ਸੋਚਿਆ, ਯਾਰ ਸਵੇਰ ਦਾ ਇਹਨੇ ਮੈਨੂੰ ਬਹੁਤ ਦੁਖੀ ਕੀਤਾ ਯਾਰ। ਤੁਸੀਂ ਇਹ ਸੋਚੋ ਵੀ ਉਹ ਮੁੰਡਾ ਬਚਿਆ ਕਿਉਂ, ਯਾਨੀ ਕਿ ਬਲੈਕਮੇਲਿੰਗ ਤੋਂ ਉਹ ਮੁੰਡਾ ਕਿਉਂ ਬਚ ਗਿਆ? ਉਹ ਤਾਂ ਕਰਕੇ ਬਚ ਗਿਆ ਕਿਉਂਕਿ ਉਹਨੇ ਆਪਣਾ ਕੋਈ ਸਬੂਤ ਨਹੀਂ ਉਹਨੂੰ ਦਿੱਤਾ ਸੀ। ਜੇ ਕੋਈ ਆਪਣੀ ਨਿਊਡ ਫੋਟੋ ਜਾਂ ਕੋਈ ਵੀ ਇੱਦਾਂ ਦੀ ਗਲਤ ਵੋਇਸ ਮੈਸੇਜ ਉਹਨੂੰ ਭੇਜ ਦਿੰਦਾ, ਫਿਰ ਉਹ ਕੁੜੀ ਨੇ ਸਬੂਤ ਆਪਣੇ ਕੋਲ ਰੱਖ ਲੈਣਾ ਸੀ ਤੇ ਬਲੈਕਮੇਲ ਕਰ ਲੈਣਾ ਸੀ। ਉਹ ਤਾਂ ਕਰਕੇ ਬਚ ਗਿਆ ਕਿਉਂਕਿ ਉਹਨੇ ਆਪਣਾ ਕੋਈ ਸਬੂਤ ਨਹੀਂ ਉਹਨੂੰ ਦਿੱਤਾ ਸੀ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਅੱਜ ਦੀ ਵੀਡੀਓ ਤੋਂ ਬਹੁਤ ਵੱਡੀ ਸਿੱਖਿਆ ਲਿਓ। ਕਿਸੇ ਨੂੰ ਵੀ, ਕੋਈ ਵੀ ਅਣਜਾਣ ਬੰਦਾ ਹੈ facebook ਤੇ, ਕੋਈ ਵੀ ਅਣਜਾਣ ID ਆ, ਉਹਨੂੰ ਇੰਨੀ ਜਲਦੀ ਕੋਈ ਮੈਸੇਜ ਨਾ ਕਰਿਆ ਕਰੋ। ਜਿਹਦਾ ਤੁਹਾਨੂੰ ਕੋਈ ਚੰਗਾ ਇਨਸਾਨ ਲੱਗਦਾ, ਜਿਹਦੇ ਤੇ ਤੁਹਾਨੂੰ ਐਤਬਾਰ ਆ, ਉਹਦੇ ਨਾਲ ਬੇਸ਼ੱਕ ਚੈਟ ਕਰ ਲਿਆ ਕਰੋ। ਤੇ ਕਿਸੇ ਨੂੰ ਵੀ ਐਵੇਂ ਆਪਣੀ ਗਲਤ ਫੋਟੋ ਨਹੀਂ ਭੇਜਣੀ, ਕਿਸੇ ਨੂੰ ਆਪਣਾ WhatsApp number ਨਹੀਂ ਦੇਣਾ, ਕਿਉਂਕਿ ਇਹ ਦੁਨੀਆ ਦੇ ਵਿੱਚ ਬਹੁਤ ਕੁਝ ਹੋ ਰਿਹਾ ਜੀ, ਬਹੁਤ ਕੁਝ ਬਲੈਕਮੇਲਿੰਗ ਬਹੁਤ ਜ਼ਿਆਦਾ ਹੋ ਰਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ। ਮਿਲਦੇ ਹਾਂ ਫੇਰ ਇੱਕ ਹੋਰ ਅਗਲੀ ਵੀਡੀਓ ਦੇ ਵਿੱਚ ਜਲਦੀ।